ਬਾਬਲਪ੍ਰੀਤ ਕੌਰ ਵਰੇ। ਆਪਾਂ ਤੁਹਾਡੇ ਵਾਸਤੇ ਸੁਹਾਗ ਤੇ ਬੋਲੀਆਂ ਲਿਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ। ਸਰਸੋਂ ਬੀਜੀ ਬਾਬਲਾ ਵੇ, ਬੀਜੇ ਲੰਬੇ ਲੰਬੇ ਖੇਤ। ਅੱਜ ਮੈਂ ਚੱਲੀ ਬਾਬਲਾ ਜੀ, ਤੁਹਾਡੇ ਦੇਸੋਂ ਮੈਂ ਪਰਦੇਸ। ਅੱਜ ਮੈਂ ਚੱਲੀ ਬਾਬਲਾ ਜੀ, ਤੁਹਾਡੇ ਦੇਸੋਂ ਮੈਂ ਪਰਦੇਸ। ਕਿੱਥੇ ਜੰਮੀ ਧੀਏ ਨੀ, ਕਿੱਥੇ ਲਿਖੇ ਤੇਰੇ ਲੇਖ। ਪੇਕੇ ਜੰਮੀ ਬਾਬਲਾ ਮੇਰੇ, ਸਹੁਰੇ ਲਿਖੇ ਮੇਰੇ ਲੇਖ। ਪੇਕੇ ਜੰਮੀ ਬਾਬਲਾ ਮੈਂ, ਸਹੁਰੇ ਲਿਖੇ ਮੇਰੇ ਲੇਖ। ਕਿਹਨੇ ਪਾਲੀ ਸਖੀਓ, ਕਿਹਨੇ ਦਿੱਤੀ ਤੈਨੂੰ ਵਿਆਹ? ਮਾਂ ਨੇ ਪਾਲੀ ਸਖੀਓ, ਬਾਬਲ ਨੇ ਦਿੱਤੀ ਆ ਵਿਆਹ, ਬਾਬਲ ਨੇ ਦਿੱਤੀ ਆ ਵਿਆਹ। ਸਰਸੋਂ ਬੀਜੀ ਬਾਬਲਾ ਜੀ, ਬੀਜੇ ਲੰਬੇ ਲੰਬੇ ਖੇਤ। ਅੱਜ ਮੈਂ ਚੱਲੀ ਤਾਇਆ ਜੀ, ਤੁਹਾਡੇ ਦੇਸੋਂ ਮੈਂ ਪਰਦੇਸ। ਅੱਜ ਮੈਂ ਚੱਲੀ ਤਾਇਆ ਜੀ, ਤੁਹਾਡੇ ਦੇਸੋਂ ਮੈਂ ਪਰਦੇਸ। ਕਿੱਥੇ ਜੰਮੀ ਧੀਏ ਨੀ, ਕਿੱਥੇ ਲਿਖੇ ਤੇਰੇ ਲੇਖ। ਪੇਕੇ ਜੰਮੀ ਤਾਇਆ ਜੀ, ਸਹੁਰੇ ਲਿਖੇ ਮੇਰੇ ਲੇਖ। ਪੇਕੇ ਜੰਮੀ ਤਾਇਆ ਜੀ, ਸਹੁਰੇ ਲਿਖੇ ਮੇਰੇ ਲੇਖ। ਕਿਹਨੇ ਪਾਲੀ ਸਖੀਓ, ਕਿਹਨੇ ਦਿੱਤੀ ਆ ਵਿਆਹ? ਤਾਈ ਨੇ ਪਾਲੀ ਸਖੀਓ ਨੀ, ਤਾਈ ਨੇ ਦਿੱਤੀ ਆ ਵਿਆਹ। ਤਾਈ ਨੇ ਪਾਲੀ ਨੀ ਸਖੀਓ, ਤਾਏ ਨੇ ਦਿੱਤੀ ਆ ਵਿਆਹ। ਸਰਸੋਂ ਬੀਜੀ ਮਾਮਾ ਜੀ, ਬੀਜੇ ਲੰਬੇ ਲੰਬੇ ਖੇਤ। ਅੱਜ ਮੈਂ ਚੱਲੀ ਮਾਮਾ ਜੀ, ਤੁਹਾਡੇ ਦੇਸੋਂ ਮੈਂ ਪਰਦੇਸ। ਅੱਜ ਮੈਂ ਚੱਲੀ ਮਾਮਾ ਜੀ, ਤੁਹਾਡੇ ਦੇਸੋਂ ਮੈਂ ਪਰਦੇਸ। ਕਿੱਥੇ ਜੰਮੀ ਧੀਏ ਨੀ, ਕਿੱਥੇ ਲਿਖੇ ਤੇਰੇ ਲੇਖ। ਪੇਕੇ ਜੰਮੀ ਮਾਮਾ ਜੀ, ਸਹੁਰੇ ਲਿਖੇ ਮੇਰੇ ਲੇਖ। ਪੇਕੇ ਜੰਮੀ ਮਾਮਾ ਜੀ, ਸਹੁਰੇ ਲਿਖੇ ਮੇਰੇ ਲੇਖ। ਕਿਹਨੇ ਪਾਲੀ ਸਖੀਓ ਨੀ, ਕਿਹਨੇ ਦਿੱਤੀ ਐ ਵਿਆਹ? ਮਾਮੀ ਨੇ ਪਾਲੀ ਸਖੀਓ, ਮਾਮੇ ਨੇ ਦਿੱਤੀ ਆ ਵਿਆਹ। ਮਾਮੀ ਨੇ ਪਾਲੀ ਸਖੀਓ, ਮਾਮੇ ਨੇ ਦਿੱਤੀ ਆ ਵਿਆਹ। ਧੰਨਵਾਦ ਜੀ ਅੰਤ ਤੱਕ ਵੀਡੀਓ ਦੇਖਣ ਲਈ। ਮੇਰੀ ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੁਹਾਗ, ਸੋਹਣੀਆਂ ਸੋਹਣੀਆਂ ਬੋਲੀਆਂ, ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਪੰਜਾਬੀ ਸੱਭਿਆਚਾਰ ਬਾਰੇ, ਕਲਚਰ ਬਾਰੇ ਕੁਛ ਵੀ ਆਪਾਂ ਤੁਹਾਨੂੰ ਰੂਟੀਨ ਵੇਅਰ ਦੱਸਦੇ ਰਹਾਂਗੇ। ਅੰਤ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਠੀਕ ਹੈ। ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣਾ ਪੰਜਾਬੀ ਸੱਭਿਆਚਾਰ ਜਿਹਨੇ ਦੁਨੀਆ ਦੇਖੀ ਨਹੀਂ, ਜਿਵੇਂ ਤੰਦੂਰ, ਠੀਕ ਹੈ, ਹਾਰੇ, ਚੁੱਲ੍ਹਾ, ਚੁੱਲ੍ਹੇ 'ਤੇ ਮੁੱਠੀ ਲਾਉਂਦੇ, ਪੱਖੀਆਂ, ਚਾਦਰਾਂ, ਸਿਰਹਾਣੇ, ਠੀਕ ਹੈ। ਆਪਾਂ ਸਾਰਾ ਤੁਹਾਡੇ ਵਾਸਤੇ ਸਾਰਾ ਕੁਛ ਲਿਆਉਂਦੇ ਰਹਾਂਗੇ। ਰੂਟੀਨ ਵੇਅਰ ਵੀਡੀਓ ਦੇਖਿਆ ਕਰੋ। 11 ਵਜੇ ਆਉਂਦੀ ਹੈ ਬੋਲੀਆਂ ਵਾਲੀ ਵੀਡੀਓ ਅਤੇ ਇੰਡੀਆ ਦੇ ਟਾਈਮ 'ਤੇ 8 ਵਜੇ ਆਉਂਦੀ ਆ ਆਪਣੀ ਲੌਂਗ ਵੀਡੀਓ, ਚਾਹੇ ਸੁਹਾਗ ਦੀ ਹੋਵੇ, ਚਾਹੇ ਸੂਟਾਂ ਦੀ ਹੋਵੇ, ਚਾਹੇ ਪੱਖੀਆਂ ਵਾਲੀ ਹੋਵੇ, ਚਾਹੇ ਸਿਰਹਾਣੇ ਵਾਲੀ। ਬਹੁਤ ਸੋਹਣੀ ਵੀਡੀਓ ਲੈ ਕੇ ਆਉਂਦੀ ਰਹਾਂਗੀ ਮੈਂ ਤੁਹਾਡੇ ਵਾਸਤੇ, ਜੇ ਮੇਰੇ ਚੈਨਲ ਨੂੰ ਤੁਸੀਂ ਸਪੋਰਟ ਕਰੋ।